ਬਹੁਤ ਵੱਡੇ ਵੱਡੇ ਮਾਲੀ ਪਹੁੰਚੇ ਆ।
ਚੜ੍ਹਦੇ ਤੇ ਚੜ੍ਹਦਾ ਜਾਨਵਰ ਆਇਆ ਬਾਈ।
ਸਭ ਤੋਂ ਅੱਗੇ ਕੰਡੇ ਵਾਲਾ, ਕੰਡੇ ਵਾਲਾ ਜੋ ਮਸ਼ਹੂਰ ਸਾਨ ਆ ਨੀਲੀ ਰਾਵੀ ਦਾ। ਉਸ ਤੋਂ ਅੱਗੇ ਸਟਾਰ ਟੂ, ਮੇਲਿਆਂ ਦੇ ਚੈਂਪੀਅਨ ਵਾਲਾ ਸਟਾਰ ਟੂ, ਸਵਰਗਵਾਸੀ ਅਮਰਜੀਤ ਸਿੰਘ ਭੋਲਾ ਮੱਥੂ ਵਾਲਾ, ਜੋ ਉਹਨਾਂ ਦੇ ਪਾਲੇ ਹੋਏ ਬੋਲਾ ਜੋ ਆਪਣੇ ਵਿੱਚ ਨਹੀਂ ਨੇ।
ਦੇਖ ਸਕਦੇ ਜੀ।
ਉਸ ਤੋਂ ਅੱਗੇ ਬੱਲੂ ਟੂ ਦਾ ਬੱਚਾ ਨੀਲੀ ਰਾਵੀ ਬੁੱਲ ਤਿੰਨ ਨੰਬਰ ਤੇ, ਬਾਈ ਦਰੋਗਾ ਸਿੰਘ ਸਿੱਧੂ, ਪਿੰਡ ਕਲਿਆਣ, ਜ਼ਿਲ੍ਹਾ ਬਠਿੰਡਾ, ਉਹ ਵੀ ਸਾਡੇ ਵਿੱਚ ਪਹੁੰਚਿਆ।
ਡਾਕਟਰ ਸਾਹਿਬ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆਹ
ਇੱਕ
ਛੋਟਾ ਬੱਚਾ। ਦੇਖੋ ਜੀ, ਦੇਖੋ
ਹਾਂਜੀ, ਗੋਰਾ
ਸਾਰੇ
ਹਾਂ ਜੀ ਡਾਕਟਰ ਸਾਹਿਬ, ਦੋ ਮਿੰਟ ਜੀ।
ਮਾਨ ਤੋਂ ਮੋਹਰਾ ਨਸਲ ਦਾ ਝੋਟਾ ਲੈ ਕੇ ਪਹੁੰਚਿਆ, ਅਰਜਨ ਕੁੰਗੜ ਦਾ ਬੱਚਾ ਜੀ ਇਹ ਲਾ ਧਨੌਲੇ ਤੇ ਫਸਟ ਲੱਗਿਆ ਜੀ ਇਹ ਗੁਲਾਬ ਸਿੰਘ ਧਾਰੀਆ ਤਪਾ ਮੰਡੀ ਤੋਂ ਸਾਡੇ ਵੀਰ ਪਹੁੰਚੇ ਆ।
ਬਈ ਦੇਖ ਸਕਦੇ ਝੋਟਾ ਪੂਰਾ ਟੌਪ ਦਾ।
ਉਸ ਤੋਂ ਅੱਗੇ ਬਾਬਰ ਟੂ ਧੰਨਾ ਸ਼ਹੀਦ, ਧੰਨਾ ਸ਼ਹੀਦ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਤੋਂ ਇੱਕ ਬਾਈ ਹੋਰ ਲੈ ਕੇ ਲਾਹੌਰੀ ਵੱਲ ਝੋਟਾ ਪਹੁੰਚੇ ਆ। ਧੰਨਵਾਦ ਜਿਹੜੇ ਵੀਰ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਆ, ਬਹੁਤ ਚੰਗੇ ਮੁੱਲ ਪਹੁੰਚੇ ਆ ਜੀ ਬਾਈ।
ਦੇਖੋ ਜੀ, ਪੂਰੇ ਸੋਹਣੇ ਝੋਟੇ ਆ।
ਹੈਲੋ ਆ ਬਾਈ ਜੀ, ਅਸੀਂ ਡਾਕਟਰ ਬਾਬੂ ਮਲਕ ਜੀ ਨੂੰ ਅਸੀਂ ਇਹਨਾਂ ਨੂੰ ਰਿੰਗ ਦੇ ਵਿੱਚ ਅਸੀਂ ਬਤੌਰ ਜੱਜ ਸੇਵਾ ਲੈਣੀ ਸੀ, ਇਹਨਾਂ ਨੇ ਆਪਦਾ ਬਰੀਡਰ ਦਾ ਰਿੰਗ ਦੇ ਵਿੱਚ।